ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਐਕਟੀਵਿਟੀ ਦਾ ਨਾਮ ਹੈ ਭਾਵਨਾਵਾਂ ਦੀ ਪਹਿਚਾਨ। ਇਸ ਐਕਟੀਵਿਟੀ ਲਈ ਮਟੀਰੀਅਲ ਜਿਵੇਂ ਵੱਖ-ਵੱਖ ਇਮੋਸ਼ਨ ਵਾਲੇ ਚਿਹਰੇ, ਜਿਵੇਂ ਖੁਸ਼, ਉਦਾਸ, ਗੁੱਸਾ, ਡਰ ਵਾਲੇ ਫਲੈਸ਼ ਕਾਰਡ ਅਤੇ ਪਿਕਚਰ ਦੀ ਵਰਤੋਂ ਕਰਾਂਗੇ। ਇਹ ਐਕਟੀਵਿਟੀ ਇਕੱਲੇ-ਇਕੱਲੇ ਬੱਚੇ ਨਾਲ ਕਰਵਾਈ ਜਾਵੇਗੀ। ਇਸ ਵਿੱਚ ਅਧਿਆਪਕ ਬੱਚੇ ਨੂੰ ਖੁਸ਼ ਅਤੇ ਉਦਾਸ ਦੋਵੇਂ ਫਲੈਸ਼ ਕਾਰਡ ਦਿਖਾ ਕੇ ਪੁੱਛੇਗਾ। ਹਾਂਜੀ ਸੁਖਮਨ, ਹੁਣ ਤੁਸੀਂ ਮੈਨੂੰ ਇਹ ਦੱਸੋ, ਇਹਨਾਂ ਦੋਨਾਂ ਵਿੱਚੋਂ ਕਿਹੜਾ ਖੁਸ਼ ਵਾਲਾ ਚਿਹਰਾ ਹੈ? ਉਦਾਸ ਵਾਲਾ ਚਿਹਰਾ ਦੱਸੋ। Very good. ਜੇਕਰ ਬੱਚਾ ਦੋਵੇਂ ਇਮੋਸ਼ਨ ਸਹੀ ਦੱਸਦਾ ਹੈ ਤਾਂ ਕੋਡ 1 ਦਿੱਤਾ ਜਾਵੇਗਾ। ਹੁਣ ਅਸੀਂ ਸਟੇਜ 2 ਦੀ ਐਕਟੀਵਿਟੀ ਸ਼ੁਰੂ ਕਰਦੇ ਹਾਂ। ਇਸ ਐਕਟੀਵਿਟੀ ਨੂੰ ਕਰਵਾਉਣ ਲਈ ਅਧਿਆਪਕ ਗੁੱਸੇ ਅਤੇ ਡਰ ਵਾਲੀ ਤਸਵੀਰ ਰੱਖ ਕੇ ਪੁੱਛੇਗਾ। ਹਾਂਜੀ ਸੁਖਮਨ, ਹੁਣ ਤੁਸੀਂ ਮੈਨੂੰ ਇਹ ਦੱਸੋ, ਇਹ ਕਿਵੇਂ ਦਾ ਮਹਿਸੂਸ ਕਰ ਰਿਹਾ ਹੈ?
ਗੁੱਸੇ ਦਾ ਜੀ।
ਹਾਂਜੀ, ਹੁਣ ਤੁਸੀਂ ਇਹ ਦੱਸੋ, ਇਹ ਬੱਚਾ ਕਿਵੇਂ ਮਹਿਸੂਸ ਕਰ ਰਿਹਾ?
ਡਰਦਾ ਜੀ।
Very good. ਜੇਕਰ ਬੱਚਾ ਪਹਿਲੇ ਚਿਹਰੇ ਲਈ ਗੁੱਸਾ ਅਤੇ ਦੂਜੇ ਚਿਹਰੇ ਲਈ ਡਰਿਆ ਹੋਇਆ ਸ਼ਬਦ ਕਹਿੰਦਾ ਹੈ ਤਾਂ ਅਸੀਂ ਕੋਡ 2 ਦੇਵਾਂਗੇ। ਹੁਣ ਅਸੀਂ ਸਟੇਜ 3 ਐਕਟੀਵਿਟੀ ਸ਼ੁਰੂ ਕਰਦੇ ਹਾਂ। ਇਸ ਐਕਟੀਵਿਟੀ ਨੂੰ ਕਰਵਾਉਣ ਲਈ ਅਧਿਆਪਕ ਤਸਵੀਰ ਦਿਖਾਉਂਦੇ ਹੋਏ ਬੱਚੇ ਤੋਂ ਸਵਾਲ ਪੁੱਛੇਗਾ। ਮੈਨੂੰ ਇਹ ਦੱਸੋ, ਇਹ ਇਸ ਪਿਕਚਰ ਵਿੱਚ ਖੁਸ਼ ਕਿਉਂ ਦਿਖਾਈ ਦੇ ਰਹੇ ਨੇ?
ਇਹ ਖੇਡ ਰਹੇ ਜੀ।
ਜੇਕਰ ਬੱਚਾ ਜਵਾਬ ਦਿੰਦਾ ਹੈ ਕਿ ਉਸ ਨੂੰ ਕੋਈ ਤੋਹਫਾ ਮਿਲਿਆ ਹੈ, ਕੋਈ ਮਠਿਆਈ ਮਿਲੀ ਹੈ ਜਾਂ ਖੁਸ਼ੀ ਦਾ ਕੋਈ ਵੀ ਕਾਰਨ ਦੱਸੇ, ਤਾਂ ਅਸੀਂ ਕੋਡ 3 ਦੇਵਾਂਗੇ। Thank you.